ਲਓ ਜੀ, ਸਮਾਨ ਦੀ ਹੋ ਗਈ ਹੈ ਰੈਡੀ ਤੇ ਪਰਨਾ ਬੰਨ੍ਹ ਲਿਆ ਆਪਾਂ। ਸਮਾਨ ਆਪਣਾ ਓਕੇ ਰਿਪੋਰਟ। ਹੁਣ ਚੱਲੀਏ, ਲੇਟ ਹੋ ਗਏ ਸੀ ਤੇ ਦਸ ਵਜੇ ਦੀ ਹੁਣ ਜਿਹੜੀ ਆਪਾਂ ਬੱਸ ਫੜਨੀ ਆ, ਫਿਰ ਅੱਗੋਂ ਦੇਖਦੇ ਹਾਂ। ਇੱਕ ਘੰਟੇ ਦਾ ਰਸਤਾ ਹੈਗਾ ਵਾ ਤੇ ਬਾਕੀ ਅੱਗੇ ਜਾ ਕੇ ਦੱਸਦੇ ਹਾਂ ਸਫ਼ਰ ਦੇ ਵਿੱਚ। ਬਾਈਕ ਬਾਈਕ ਨੂੰ ਲਾਦਾ ਮੈਂ ਮਾਰਕੀਟ। ਆਪਾਂ ਆ ਗਏ ਹੁਣ ਮਾਰਕੀਟ ਤੇ ਬਾਈਕ ਨੂੰ ਆਪਾਂ ਕਰ ਦੇਣਾ ਇੱਥੇ ਲਗਾ ਜਾਣਾ ਵਾ ਤੇ।
ਦਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਜੀ। ਉਸ ਤੋਂ ਦਾ ਪ੍ਰਬੰਧਕ ਕਮੇਟੀ ਵੱਲੋਂ ਧੰਨਵਾਦ ਜੀ। ਉਸ ਤੋਂ
ਵਾਹਿਗੁਰੂ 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 ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੋਤੀ ਨੀ ਬਲਹਾਰ ਜਾਵਾਂ ਮੈਂ, ਮੁੰਦ ਤੇ ਹਾਰ ਕਾਵ ਦਾ ਸੋਹਣਾ, ਸੰਗਤਾਂ ਦੇ ਦਰ ਪਾਵਾਂ ਮੈਂ। ਮੁੰਦ ਤੇ ਹਾਰ ਕਾਵ ਦਾ ਸੋਹਣਾ, ਸੰਗਤਾਂ ਦੇ ਦਰ ਪਾਵਾਂ ਮੈਂ।
ਪੰਜਵੀਂ ਅਰਜਨ ਦੇਵ ਦੇਸ਼ ਪਿਆਰ ਤੇ ਜਿੰਨਾ ਪੁੱਤ ਵਾਰ ਤੇ ਤਾਰੇ, ਦਸਵੇਂ ਗੁਰੂ ਦਸ਼ਮੇਸ਼ ਪਿਆਰੇ, ਜਿੰਨਾ ਪੁੱਤ ਵਾਰ ਤੇ ਤਾਰੇ, ਮਾਤਾ ਪਿਤਾ ਕਾਮ ਤੋਂ ਧਰਮ ਤੋਂ ਵਾਰੇ, ਘਰ ਦੀ ਬਾਤ ਬਤਾਵਾਂ ਮੈਂ, ਗੁੱਝ ਕੇ ਹਾਰ ਕਾਮ ਦਾ ਸੋਹਣਾ, ਸੰਗਤਾਂ ਦੇ ਗਲ ਪਾਵਾਂ ਮੈਂ ਗੁੱਝ।
ਮਿੱਠਾ ਬੋਲਣੇ ਤੇ ਜੱਗ ਖੁਸ਼ੀ ਰਹਿੰਦਾ, ਕੌੜਾ ਬੋਲਿਆ ਕਿਸੇ ਦਾ ਜਰੇ ਕੋਈ ਕੋਈ। ਆਪਣੇ ਆਪ ਲਈ ਮਰਦੀ ਹੈ ਕੁੱਲ ਦੁਨੀਆ, ਦੁੱਖੜੇ ਦੇਸ਼ ਤੇ ਕੌਮ ਲਈ ਜਰੇ ਕੋਈ ਕੋਈ। ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ। ਹੱਟ ਸਾਹਿਬ ਗੁਰਦੁਆਰਾ ਵਿੱਚ ਅਜੇ ਵੀ ਉਹ ਬੱਟੇ ਮੌਜੂਦ ਨੇ, ਜਿਨ੍ਹਾਂ ਬੱਟਿਆਂ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਤੇਰਾਂ ਤੇਰਾਂ ਕਰਕੇ ਗੁਰੂ ਦੇ ਪਿਆਰੇ ਵਾਲੇ ਤੋਲਿਆ ਹੈ। ਜਿੱਥੇ ਹੱਟ ਸਾਹਿਬ ਦੇ ਦਰਸ਼ਨ ਕਰਦੇ ਆ, ਉਹ ਭੈਣ ਨਾਨਕੀ ਜੀ ਦਾ ਸਹੁਰਾ ਘਰ ਹੈ। ਇਸ਼ਨਾਨ ਕਰਨ ਵਾਸਤੇ ਗਏ ਹੈ। ਮਹਾਰਾਜ ਜੀ ਨੇ ਐਸੀ ਟੁੱਟੀ ਲਾਈ ਹੈ, ਮਹਾਰਾਜ ਦੇ ਬਾਹਰ ਨਹੀਂ ਆਏ, ਨਾਲ ਦੇ ਹਨ ਭਾਈ ਮਰਦਾਨਾ ਜੀ ਦੌੜੇ ਆਏ ਨੇ। ਆਖਿਆ, ਭੈਣ ਤੇਰਾ ਵੀਰ ਜਿਸ ਚੋਲਾ ਸਾਹਿਬ ਜੀ ਦੇ ਆਪ ਦਰਸ਼ਨ ਕਰਨ ਵਾਸਤੇ ਜਾ ਰਹੇ ਹੋ, ਉਸ ਚੋਲਾ ਸਾਹਿਬ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਸੱਚਖੰਡ ਵਿੱਚ ਲਿਆਂਦਾ। ਸਾਡੇ ਬਹੁਤ ਹੀ ਸਤਿਕਾਰਯੋਗ ਪਿੰਡ ਸਿਆਲੇ ਤੋਂ, ਜੋ ਕਿ ਦਾਸ ਦੇ ਜਥੇ ਦੇ ਨਾਲ ਬੜਾ ਪ੍ਰੇਮ ਕਰਦੇ ਆ, ਉਹ ਆਪਣੇ ਜਥੇ ਦਾ ਮਾਣ ਕਰਦੇ ਹੋਏ, ਆਪਣੀ ਕਿਰਤ ਕਮਾਈ ਨੂੰ ਸਫਲ ਕਰਦਿਆਂ ਹੋਇਆਂ ਮਾਇਆ ਦੇ ਤੇ ਅੱਲਾ ਬੜੇ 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 ਪਿਆਰ ਸਤਿਕਾਰ ਦੇ ਨਾਲ ਕਈ ਚੋਰ ਜਿਹੜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ, ਜਦ ਸਤਿਗੁਰੂ ਨਾਨਕ ਨੇ ਕੀਤੀ ਏਮਨਾਬਾਦ ਨੂੰ ਤਿਆਰੀ, ਫੜ ਪੱਲਾ ਸਤਿਗੁਰੂ ਦਾ ਖੜ ਗਈ ਨਾ।
ਸੰਤਾਂ ਦਾ ਬੇੜਾ ਪਾਰ ਕਰੋ, ਸੰਤਾਂ ਦਾ ਬੇੜਾ ਪਾਰ ਕਰੋ। ਆਪਣਾ ਨਾਮ ਜਪਾਏ ਕੇ, ਆਪਣਾ ਨਾਮ ਜਪਾਏ ਕੇ, ਸਭ ਦਾ ਬੇੜਾ ਪਾਰ ਕਰੋ, ਸਭ ਦਾ ਬੇੜਾ ਪਾਰ ਕਰੋ। ਤਾਣਾ ਪੇਟਾ ਇੱਕੋ ਰੂ, ਤਾਣਾ ਪੇਟਾ ਇੱਕੋ ਰੂ, ਜਿੱਥੇ ਵੇਖਾਂ ਤੋਹੇ ਤੂੰ, ਜਿੱਥੇ ਵੇਖਾਂ ਤੋਹੇ ਤੂੰ, ਜਿੱਥੇ ਵੇਖਾਂ।
ਤੂੰ ਹੀ ਤੂੰ, ਜਿੱਥੇ ਵੇਖਾਂ ਤੂੰ ਹੀ ਤੂੰ। ਸਭ ਦਾ ਬੇੜਾ ਪਾਰ ਕਰੋ, ਸਭ ਦਾ।
ਉਹ ਸੇਵਾਦਾਰ ਅਰਦਾਸਾਂ ਬੇਨਤੀਆਂ ਕਰਵਾ ਕੇ ਗਏ ਨੇ। ਮਹਾਰਾਜ ਕਿਰਪਾ ਕਰਨੀ, ਚੜ੍ਹਦੀਆਂ ਕਲਾ ਕਰਨੀਆਂ, ਮਿਹਰ ਭਰਿਆ ਹੱਥ ਰੱਖਣਾ, ਤੰਦਰੁਸਤੀ ਦੇ ਦਾਤਾ ਦੇ। ਬਾਬਾ ਚੜ੍ਹਤ ਸਿੰਘ ਜੀ, ਚੈਨ ਸਿੰਘ ਜੀ ਵਾਲੇ, ਉਹਨਾਂ ਦੇ ਨਾਂ ਤੋਂ ਚੜ੍ਹਦੀ ਕਲਾ ਵਾਸਤੇ ਬਖਸ਼ਣਾ। ਸੰਗ ਜਿਹੜਾ ਨਾ ਉਹ ਬਿਲਕੁਲ ਨਜ਼ਦੀਕ ਆ ਗਿਆ। ਮੈਂ ਪਹਿਲਾਂ ਬੇਨਤੀ ਕੀਤੀ ਹੈ ਸੰਗਤਾਂ ਨੂੰ।
ਆ ਆ ਸਾਈਡ ਇਹ ਸਾਈਡ ਤੇ ਰੱਖੋ ਲਾਈਵ, ਲਾਈਵ।
ਇਹ ਮੋਬਾਈਲ ਤੇ
ਪਿੱਛੋਂ ਲਾਈਵ ਲਾਈਵ ਵੀ ਹੋਏਗੀ ਨਾ, ਐਡਿਟ ਤੇ ਵੀ ਹੋਏਗੀ।
ਨਾ ਉਹਨੂੰ ਸੰਭਾਲ ਕੇ ਰੱਖਣਾ।
ਮੈਨੂੰ ਮੈਂ ਉਹਦੇ 'ਚ ਐਡਿਟ ਕਰਦਾ ਵਾਂ।
ਲੋੜ ਹੀ ਉੱਥੇ ਐਡਿਟ ਸਿੱਧੀ ਹੋ ਜਾਂਦੀ ਆ।
ਹਰ ਇੱਕ
ਇਹ ਦੇਖੋ ਏਦਾਂ,
ਧਿਆਨ ਨਾਲ
ਇਹ ਬਹੁਤ ਵਧੀਆ ਚੀਜ਼ ਆ।
ਉਹ ਕੋਈ ਲੱਗਦਾ
ਏਦਾਂ ਕੀਤਾ, ਇਹ ਦੇਖੋ,
ਤੇ ਨਾਲ ਮੁਲਾਜ਼ਮ ਵੀ ਆ ਰਹੇ ਨੇ।
ਇਹ ਜਿੱਦਾਂ ਹੁਣ ਆਪਣਾ ਲੋਗੋ ਲਾ ਲਿਆ, ਠੀਕ ਹੈ।
ਅੱਛਾ, ਤੁਸੀਂ ਸੈੱਟ ਕੀਤਾ ਹੋਣਾ ਨਾ ਲੋਗੋ, ਲੋਗੋ ਆਪੇ ਆ ਜਾਏਗਾ।
ਬਣਾਉਣਾ ਪੈਂਦਾ। ਆਹ ਦੇਖੋ ਥੱਲੇ, ਹਾਂ, ਇੱਥੇ ਵਿੱਚ ਲਾ ਲਓ ਸਿੱਧਾ ਹੀ।
ਨਹੀਂ, ਮੇਰਾ ਬਣਿਆ ਪਿਆ ਨਾ ਉਦਾਂ। ਮਤਲਬ ਕਿ ਜਿਹੜਾ ਮੇਰਾ ਬਣਿਆ ਪਿਆ ਵਾ, ਉਹ ਚੁੱਕ ਲੂਗਾ।
ਆਹੋ, ਲੈ ਲੈਣ ਲੈਣ ਵੀ ਚੱਲੂਗੀ, ਲੈਣ ਵੀ ਚੱਲੇਗੀ।
ਕੋਈ ਸੌਖੀ ਗੱਲ ਨਹੀਂ, ਪਹਿਲਾਂ ਜਾਨ ਗਵਾਉਣੀ ਪੈਂਦੀ ਏ। ਕੋਈ ਸੌਖੀ ਗੱਲ ਨਹੀਂ, ਪਹਿਲਾਂ ਜਾਨ ਗਵਾਉਣੀ ਪੈਂਦੀ ਏ। ਵਾਹਿਗੁਰੂ ਨੂੰ ਪਾਉਣਾ ਕੋਈ ਸੌਖੀ ਗੱਲ ਨਹੀਂ, ਪਹਿਲਾਂ ਜਾਨ ਗਵਾਉਣੀ ਪੈਂਦੀ ਏ। ਵਾਹਿਗੁਰੂ ਨੂੰ ਪਾਉਣਾ ਕੋਈ ਸੌਖਾ ਨਹੀਂ, ਪਹਿਲਾਂ ਧੀਆਂ ਪੁੱਤ ਛੱਡਣੇ, ਘਰ ਬਾਰ ਛੱਡਣਾ, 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 ਯਾਰੀ ਰੱਬ ਨਾਲ ਲਾਉਣੀ ਪੈਂਦੀ ਏ, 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 ਪੈਂਦੀ ਏ, ਯਾਰੀ ਰੱਬ ਨਾਲ ਲਾਉਣੀ ਪੈਂਦੀ ਏ। ਵੇ ਤੇਰਾ ਨੇ ਲੜਨਾ, ਬੋਲ ਪੂਰਾ ਕਰਨਾ, ਵੇ ਤੇਰਾ ਨੇ ਲੜਨਾ, ਬੋਲ ਪੂਰਾ ਕਰਨਾ, ਵੇ ਤੇਰਾ ਲੜਨਾ, ਬੋਲ ਪੂਰਾ ਕਰਨਾ, ਵੇ ਤੇਰਾ ਲੜਨਾ, ਬੋਲ ਪੂਰਾ ਕਰਨਾ। ਸੀਸ ਤਲੀ ਤੇ ਟਿਕਾਉਣਾ ਪੈਂਦਾ ਏ, ਸੀਸ ਤਲੀ ਤੇ ਟਿਕਾਉਣਾ ਪੈਂਦਾ ਏ, ਸੀਸ ਤਲੀ ਤੇ
ਟਿਕਾਉਣਾ ਪੈਂਦਾ ਏ, ਸੀਸ ਤਲੀ ਤੇ ਟਿਕਾਉਣਾ ਪੈਂਦਾ ਏ। ਰੱਬ ਮਨਾਇਆ ਮੰਨ ਜਾਂਦਾ, ਜਾਨ ਗਵਾਉਣੀ ਪੈਂਦੀ ਏ। ਰੱਬ ਮਨਾਇਆ ਮੰਨ ਜਾਂਦਾ, ਜਾਨ ਗਵਾਉਣੀ ਪੈਂਦੀ ਏ। ਗਵਾਉਣੀ ਪੈਂਦੀ ਏ। ਜਾਂਦਾ, ਜਾਨ ਗਵਾਉਣੀ ਪੈਂਦੀ ਏ। ਰੱਬ ਮਨਾਇਆ ਮੰਨ ਜਾਂਦਾ, ਜਾਨ ਗਵਾਉਣੀ ਪੈਂਦੀ ਏ। ਰੱਬ ਮਨਾਇਆ ਮੰਨ ਜਾਂਦਾ, ਜਾਨ ਗਵਾਉਣੀ ਪੈਂਦੀ ਏ। ਰੱਬ ਮਨਾਇਆ।